ਮੈਨੂੰ ਇੱਕ ਕੋਈ ਗੁਰਮੁਖ ਪਿਆਰਾ ਕਹਿੰਦਾ, ਪਿੱਛੇ ਦੇ ਇੱਥੇ ਮੱਥਾ ਟੇਕਣ ਆਉਂਦੇ ਆ, ਉਹ ਮੈਨੂੰ ਕਹਿੰਦਾ ਜੀ ਅਸੀਂ ਕਿਤੇ ਗਏ ਸਾਂ ਡੇਰੇ ਤੇ ਉਹਨਾਂ ਨੇ ਮੇਰਾ ਅਨਹਦ ਨਾਦ ਵਜਾਤਾ ਜਾਂਦਿਆਂ ਹੀ। ਮੈਂ ਕਿਹਾ ਮੇਰੇ ਮਨ 'ਚ ਵੀ ਇਹ ਕੰਮ ਗੁਰੂ ਤੇ ਕਰ ਸਕਦਾ, ਪੂਰਾ ਗੁਰੂ ਜਿਹੜਾ ਉਹ ਤੇ ਇੱਕ ਪਲ ਵਿੱਚ, ਪਰ ਅਜੇ ਕੱਲ੍ਹ ਦੀ ਅਜੇ ਸ਼ਰਾਬ ਪੀਤੀ, ਹੁਣੇ ਹੀ ਸ਼ਰਾਬ ਛੱਡੀ ਆ ਤੇ ਜਾਂਦੇ ਹੀ ਉਹਨਾਂ ਨੇ ਨਾਦ ਵਜਾਤਾ। ਮੈਂ ਕਿਹਾ ਕੀ ਵੱਜ ਰਿਹਾ? ਉਹ ਕਹਿੰਦਾ ਬਸ ਕੰਨਾਂ ਵਿੱਚ ਛਾਂ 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 ਹੋਈ ਜਾਂਦੀ। ਮੈਂ ਕਿਹਾ ਕੰਨਾਂ ਵਿੱਚ ਛਾਂ ਛਾਂ ਨੂੰ ਅਨਹਦ ਨਾਦ ਕਹਿੰਦੇ ਨੇ। ਅਨਹਦ ਨਾਦ ਇੱਕ ਪਰਮ ਅਵਸਥਾ ਆ, ਜਿੱਥੇ ਬੈਠ ਕੇ ਐਸਾ ਆਨੰਦ ਵੀ ਮੁੜ ਕੇ ਕੋਈ ਫਿਕਰ ਚਿੰਤਾ ਝੋਰਾ ਨਹੀਂ ਪੈਂਦਾ। ਉਹ ਆਂਦਾ ਨਹੀਂ ਸਾਡਾ ਵੱਜ ਗਿਆ ਵਾ। ਉਹਨਾਂ ਨੇ ਆਖਿਆ ਵੀ ਇਹੋ ਹੀ ਅਨਹਦ ਨਾਦ ਵਾ। ਤੇ ਮੈਂ ਕਿਹਾ ਵੀ ਤੈਨੂੰ ਕੀ ਮਹਿਸੂਸ ਹੁੰਦਾ? ਉਹ ਆਂਦਾ ਮੈਨੂੰ ਇਹ ਮਹਿਸੂਸ ਹੁੰਦਾ ਵੀ ਹੁਣ ਮੈਨੂੰ ਪੈਸਾ ਪੂਹਾ ਮੇਰੇ ਸਾਹਮਣੇ ਕੋਈ ਮਾਇਨੇ ਨਹੀਂ ਰੱਖਦਾ। ਇੱਥੇ ਡੇਹੜੀ ਵਿੱਚ ਖਲੋਤੇ ਸੀ ਬਾਹਰ, ਪੈਸਾ ਪੂਸਾ ਮੇਰੇ ਸਾਹਮਣੇ ਕੋਈ ਮਾਇਨੇ ਨਹੀਂ ਰੱਖਦਾ। ਮੈਂ ਕਿਹਾ ਚਲੋ ਠੀਕ ਆ ਵੀ ਮੈਂ ਕੋਈ ਜਿੱਦਣ ਤੁਹਾਡੇ ਅੰਦਰ ਦੀ ਗੱਲ ਆ, ਹੋ ਸਕਦਾ ਇੱਦਾਂ ਹੋ ਗਿਆ ਹੋਵੇ। ਉਹਦਾ ਆਇਆ ਭਤੀਜਾ, ਖਲੋਤਿਆਂ ਖਲੋਤਿਆਂ ਹੀ ਗੁਰੂ ਅਰਜਨ ਦੇਵ ਜੀ ਨੇ ਨਿਬੇੜਾ ਕਰਤਾ। ਤੋ ਆਣ ਕੇ ਕਹਿੰਦਾ ਚਾਚਾ ਜੀ ਉਹ ਜਿਹੜੇ ਸਪੈਦੇ ਸੀ ਨਾ ਉਹ ਵੇਚਤੇ ਆ, ਚਾਚੇ ਭਤੀਜੇ ਦੀ ਪੈਲੀ ਸਾਂਝੀ ਸੀ। ਚਾਚਾ ਜੀ ਉਹ ਸਪੈਦੇ ਵੇਚਤੇ ਆ। ਕਹਿੰਦਾ ਕਿੰਨੇ ਦੇ ਵੇਚੇ ਹੀ? ਉਹਨੇ ਮੁੱਲ ਦੱਸਿਆ। ਡੇਹੜੀ 'ਚ ਹੀ ਖਲੋ ਕੇ ਗਾਲਾਂ ਕੱਢਣ ਲੱਗ ਪਿਆ, ਤੂੰ ਨੁਕਸਾਨ ਕਰਾਤਾ, ਪੈਸੇ ਘੱਟ ਗਏ, ਤੈਨੂੰ ਪਤਾ ਕਿੰਨੇ ਦੇ ਵਿਕਣੇ ਸੀ, ਤੇਰੇ ਵਰਗੇ ਨਿਆਣੇ ਜੰਮਣ ਨਾ। ਜਿਉਂ ਲੱਗਾ ਹੀ ਇੱਥੇ। ਮੈਂ ਉਹਨੂੰ ਆਖਿਆ, ਮੈਂ ਕਿਹਾ ਭਾਊ ਉਹ ਅਨਹਦ ਨਾਦ ਕਿੱਥੇ ਗਿਆ ਜਿਹੜਾ ਤੂੰ ਆਨਾ ਸਾਂ ਪੈਸੇ ਪੂਹੇ ਤੋਂ ਗਾਂਹ ਲੰਘ ਗਏ ਆ। ਇਹ ਅਨਹਦ ਨਾਦ ਨਹੀਂ ਗਏ। ਅਨਹਦ ਨਾਦ ਉਹਨਾਂ ਦੇ ਵੱਜੇ ਜਿਨ੍ਹਾਂ ਨੂੰ ਜ਼ਕਰੀਆ ਖਾਨ ਨੇ ਆਖਿਆ ਵੀ ਜਿਹੜਾ ਤੂੰ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਕਰਦਾ ਨਾ, ਵੀ ਮੈਂ ਕੇਸ ਨਹੀਂ ਕਟਾਉਣੇ, ਮੈਂ ਜੁੱਤੀਆਂ ਮਾਰ ਮਾਰ ਕੇ ਤੇ ਤੇਰੇ ਸਿਰ ਦੇ ਕੇਸ ਉਡਾ ਦੂੰਗਾ, ਮੈਂ ਵੇਖੂੰਗਾ ਭਲਾ ਸਿੱਖੀ ਕੀ ਆ। ਉਹਨੇ ਗੁਰੂ ਤੇ ਭਰੋਸਾ ਕਰਕੇ ਭਾਈ ਤਾਰੂ ਸਿੰਘ ਨੇ ਆਖਿਆ ਨਹੀਂ ਨਹੀਂ ਇਹ ਤੂੰ ਝੂਠ ਬੋਲ ਗਿਆ ਵਾ, ਇਹ ਤੂੰ ਐਵੇਂ ਹੀ ਗੱਲ ਕਰ ਗਿਆ। ਮੈਂ ਲੱਗਾ ਆਪਣੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨ, ਉਹ ਪ੍ਰਵਾਨ ਕਰ ਲੈ, ਜੁੱਤੀ ਹੋਊਗੀ ਮੇਰੀ, ਸਿਰ ਹੋਊਗਾ ਤੇਰਾ, ਤੇ ਤੈਨੂੰ ਜੁੱਤੀ ਦੇ ਅੱਗੇ ਲਾ ਕੇ ਖੜੂੰਗਾ।
ਸਤਿ ਸ਼੍ਰੀ ਅਕਾਲ।
ਤੇ ਫਿਰ ਹੋਇਆ, ਕੇਸ ਤਾਂ ਨਹੀਂ ਕੱਟ ਸਕੇ ਭਾਈ ਸਾਹਿਬ ਦੇ, ਜ਼ੋਰ ਲਾ ਕੇ ਮਰ ਗਏ। ਤੇ ਮੁੜ ਕੇ ਉਹਨੇ ਆਪਣੀ ਪੱਗ ਬਚਾਉਣ ਵਾਸਤੇ ਕਹਿਤਾ ਇਹਦੀ ਖੋਪਰੀ ਲਾਹ ਦੋ। ਕਹਿੰਦਾ ਖੋਪਰੀ ਲਾਹ ਦੋ ਗੱਲ ਵੱਖਰੀ ਆ, ਪਰ ਕੇਸ ਤਾਂ ਨਹੀਂ ਨਾ ਕੋ ਲਾਹ ਸਕਿਆ। ਖੋਪਰੀ ਲਾਹਤੀ ਉਹਨਾਂ ਨੇ, ਪਰ ਖੋਪਰੀ ਲਾਹੁਣ ਤੋਂ ਪਹਿਲਾਂ ਉਹਨਾਂ ਨੇ ਆਖਿਆ ਜਿਹਦੀ ਖੋਪੜੀ ਲਾਹ ਦਈਏ ਨਾ ਤੈਨੂੰ ਮਾਰਨਾ ਨਹੀਂ, ਐਦਾਂ ਹੀ ਤੜਫਦਾ ਰਹੇਗਾ ਤੇ ਫਿਰ ਚੀਕਾਂ ਮਾਰੇਗਾ। ਪਰ ਭਾਈ ਤਾਰੂ ਸਿੰਘ ਨੇ ਇਹ ਗੱਲ ਆਖੀ, ਅਨਹਦ ਨਾਦ ਕੀ ਹੈ ਵੀ ਜਿੱਥੇ ਅਵਸਥਾ ਡੋਲਦੀ ਨਹੀਂ, ਐਵੇਂ ਨਿੱਕੇ ਜਿਹੇ ਸੌਦੇ ਪਿੱਛੇ ਨਿਆਣੇ ਨੂੰ ਗਾਲਾਂ ਕੱਢਣ ਲੱਗ ਪਿਆ ਤੇ ਉੱਦਾਂ ਕਹਿੰਦੇ ਸਾਡਾ ਅਨਹਦ ਨਾਦ ਵੱਜ ਗਿਆ। ਅਨਹਦ ਨਾਦ ਇਹ ਸੀ ਵੀ ਭਾਈ ਤਾਰੂ ਸਿੰਘ ਨੇ ਆਖਿਆ ਵੀ ਧਰਮ ਕੇ ਹੇਤ ਸਰੀਰ ਮੇਰਾ ਪ੍ਰਣ ਪਾਲ ਕੇ ਪ੍ਰਾਣ ਕੇ ਸਾਥ ਨਿਭੇਗਾ। ਉਹਨਾਂ ਨੇ ਆਖਿਆ ਭਾਈ ਤਾਰੂ ਸਿੰਘ ਨੇ ਵੀ ਤੂੰ ਜੋ ਕਰਨਾ ਹੀ ਕਰ ਲਾ, ਧਰਮ ਦੇ ਹਿੱਤ ਇਹ ਮੇਰਾ ਸਰੀਰ ਪ੍ਰਣ ਪਾਲ ਕੇ ਤੇ ਨਿਭ ਜਾਏਗਾ, ਜਿਹੜਾ ਮੈਂ ਪ੍ਰਣ ਕੀਤਾ ਨਾ ਉਸ ਪ੍ਰਣ ਤੋਂ ਹੁਣ ਮੈਂ ਕਦੀ ਡੋਲ ਨਹੀਂ ਸਕਦਾ। ਫਿਰ ਉਹਨਾਂ ਨੇ ਆਖਿਆ ਕਿ ਸਾਜੋ ਸਮਾਨ ਸਾਜੋ ਸਮਾਨ ਕੁਬੇਰ ਕੋ ਸਵਾਜ, ਕਬੇਰ ਜਿਹੜੇ ਖਜ਼ਾਨਿਆਂ ਦਾ ਮਾਲਕ ਆ, ਸਾਜੋ ਸਮਾਜ ਕਬੇਰ ਕੀ ਮਾਇਆ ਕਾ ਦੁਆਰ ਖਲੇਗਾ। ਜੇ ਕਿਤੇ ਕਬੇਰ ਦੇਵਤਾ ਜਿਹਦੇ ਕੋਲ ਸਾਰੀ ਮਾਇਆ ਮੰਨੀ ਗਈ ਆ, ਉਹ ਸਾਰੀ ਮਾਇਆ ਦੇ ਦਰਵਾਜ਼ੇ ਖੋਲ ਦਵੇ ਵੀ ਤਾਰੂ ਸਿਆਂ ਚੁੱਕ ਖਜ਼ਾਨਾ ਜਿੰਨਾ ਚੁੱਕਣਾ ਹੀ ਤੇ ਇੱਕ ਵਾਰੀ ਸਿੱਖੀ ਤੋਂ ਡੋਲ ਜਾ। ਤੇ ਭਾਈ ਤਾਰੂ ਸਿੰਘ ਜੀ ਕਹਿੰਦੇ ਨੇ ਮੈਂ ਕਬੇਰ ਦੇ ਖਜ਼ਾਨਿਆਂ ਨੂੰ ਵੀ ਠੋਕਰ ਮਾਰ ਦੂੰਗਾ, ਪਰ ਗੁਰੂ ਗੋਬਿੰਦ ਸਿੰਘ ਦਾ ਸਿੰਘ ਅੱਜ ਡੋਲੂਗਾ ਨਹੀਂ ਕਦੀ ਵੀ।
ਸਤਿ ਸ਼੍ਰੀ ਅਕਾਲ।
ਸਾਜੋ ਸਮਾਜ ਤਰਲੋਕੀ ਕੋ ਰਾਜ, ਤਰਲੋਕੀ ਰਾਜ ਵੀ ਧਰਤੀ ਆਕਾਸ਼ ਤੇ ਪਤਾਲ ਦਾ ਰਾਜ। ਦੇਵਤੇ ਆਉਣ ਤੇ ਉਹ ਆਖਣ ਵੀ ਤਾਰੂ ਸਿਆਂ ਆ ਤਿੰਨਾਂ ਲੋਕਾਂ ਦਾ ਰਾਜ ਤੇਰੇ ਹਵਾਲੇ ਤੇ ਸਿੱਖੀ ਛੱਡ ਦੇ, ਉਹ ਕਹਿੰਦੇ ਤਾਂ ਵੀ ਨਹੀਂ ਛੱਡੂੰਗਾ। ਸਾਜੋ ਸਮਾਜ ਤਰਲੋਕੀ ਕੋ ਰਾਜ ਕੁਬੇਰ ਕੀ ਮਾਇਆ ਕਾ ਦੁਆਰ ਖਲੇਗਾ, ਏਤੀ ਭਬੂਤੀ ਕੋ ਦੇਖ ਕਦੰਚ ਨਾ ਤਾਰੂ ਮਿਰਦੰਗ ਕਾ ਚਿੱਤ ਡੁਲੇਗਾ। ਐਨਾ ਸਾਜੋ ਸਮਾਜ ਤੇ ਐਨੀ ਅਮੀਰੀ ਵੇਖ ਕੇ ਵੀ ਤਾਰੂ ਸਿੰਘ ਬੱਬਰ ਸ਼ੇਰ ਦਾ ਕਦੀ ਦਿਲ ਨਹੀਂ ਡੋਲੂਗਾ, ਕਿਉਂਕਿ ਕਲਗੀਆਂ ਵਾਲੇ ਨੇ ਅੰਦਰ ਅਨਹਦ ਨਾਦ ਵਜਾਇਆ ਹੋਇਆ। ਇਹਨੂੰ ਕਹਿੰਦੇ ਨੇ ਅਨਹਦ ਨਾਦ। ਉਹ ਕੋਈ ਚਰਖੜੀਆਂ ਤੇ ਚੜ ਗਿਆ, ਕੋਈ ਬੰਦ ਬੰਦ ਕਟਾਇਆ ਗਿਆ, ਇਹ ਥੋੜਾ ਕੰਨਾਂ 'ਚ ਛਾਂ ਛਾਂ ਹੋਈ ਤੇ ਅਨਹਦ ਨਾਦ ਵੱਜ ਗਿਆ ਤੇ ਜਰਾ ਕੁ ਰੁਪਈਏ ਸੌ ਦੋ ਸੌ ਤਾਂ ਠਾਂ ਹੋਏ ਤੇ ਗਾਲਾਂ ਕੱਢਣ ਲੱਗ ਪਏ। ਨਹੀਂ, ਅਨਹਦ ਨਾਦ ਜਿਨ੍ਹਾਂ ਨੇ ਵੱਜੇ ਉਹਨਾਂ ਦੇ ਇਤਿਹਾਸ ਰਹਿੰਦੀ ਦੁਨੀਆ ਤੱਕ ਰਹਿਣਗੇ।